ਬਹੁਤ ਹੀ ਸੋਹਣਾ ਬੱਚਾ ਤੁਹਾਡੇ ਹੱਥਾਂ ਦੇ ਵਿੱਚ ਹੈ, ਇਹਦੀ ਅਰਦਾਸ ਇੱਥੇ ਹੀ ਕੀਤੀ ਸੀ?
ਹਾਂਜੀ, ਬਾਬਾ ਜੀ ਇੱਥੇ ਕੀਤੀ ਸੀ ਅਰਦਾਸ। ਹਾਂਜੀ, ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ।
ਅਸੀਂ ਬਹੁਤ ਖੁਸ਼ ਹਾਂ, ਅੱਜ ਮੱਥਾ ਟਿਕਾਉਣ ਫਸਟ ਟਾਈਮ ਆਏ ਹਾਂ ਬੇਬੀ ਨੂੰ।
ਬਾਬਾ ਜੀ ਨੇ ਝੋਲੀਆਂ ਭਰੀਆਂ, ਜਿਹੜੀਆਂ ਆਡੀਆਂ ਸੀ ਪੂਰੀਆਂ ਝੋਲੀਆਂ ਭਰੀਆਂ?
ਹਾਂਜੀ, ਬਿਲਕੁਲ ਜੀ, ਬਿਲਕੁਲ ਭਰੀ।
ਬਾਬਾ ਬੁੱਢਾ ਸਾਹਿਬ ਨੇ ਪਿਆਜ ਭੰਨ ਕੇ ਇਹ ਬਚਨ ਕੀਤੇ ਸਨ ਕਿ ਗੁਰੂ ਅਰਜਨ ਸਾਹਿਬ ਦੇ ਘਰ ਐਸਾ ਲਾਲ ਪੈਦਾ ਹੋਵੇਗਾ ਜੋ ਵੈਰੀਆਂ ਦੇ ਸਿਰ ਭੰਨੂਗਾ। ਉਹੀ ਪੁੱਤ ਸਿੱਖਾਂ ਦੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਬਣੇ।
ਇੱਥੇ ਅਰਦਾਸ ਬੇਨਤੀ ਅਸੀਂ ਜਿਹੜੀ ਆ ਆਪਣੇ ਪੋਤਰੇ ਦੀ ਕੀਤੀ ਤੇ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਕੀਤੀ ਤੇ ਮਹਾਰਾਜ ਨੇ ਦੋ ਹਜ਼ਾਰ ਬਾਈ ਦੇ ਵਿੱਚ ਲਾਸਟ ਮਹਾਰਾਜ ਕਿਰਪਾ ਕਰਤੀ।
ਕਈ ਵਾਰੀ ਬੜੇ ਬੰਦੇ ਨਾ ਕਹਿਣ ਲੱਗ ਜਾਂਦੇ, ਉਹ ਬਾਬੇ ਕੋਲ ਚਲੇ ਜਾਓ, ਉਹ ਬਾਬੇ ਕੋਲ ਚਲੇ ਜਾਓ। ਤੁਹਾਨੂੰ ਵੀ ਬੜਿਆਂ ਨੇ ਕਿਹਾ ਹੋਣਾ।
ਹਾਂਜੀ, ਨਹੀਂ ਜੀ, ਵਿਸ਼ਵਾਸ ਤੇ ਕਰਨਾ ਪੈਂਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਆ ਤੇ ਵਿਸ਼ਵਾਸ ਕਰਨਾ ਬੜੀ ਸਭ ਤੋਂ ਵੱਡੀ ਗੱਲ ਹੈ।
baba budha sahib ji ਦੀ ਇੰਨੀ ਕੁ ਕਿਰਪਾ ਹੈ ਜੀ, ਵੇਖੋ ਜੀ, ਹੁਣ ਬੱਚਿਆਂ ਦੀ ਅਰਦਾਸ ਇੱਥੇ ਕੀਤੀ ਸੀ ਤੇ ਬੜੀ ਕਿਰਪਾ ਬਾਬਾ ਜੀ ਦੀ। ਹਰ ਸੰਗਰਾਂਦੀ ਆਈਦਾ ਤੇ ਬਾਬਾ ਜੀ ਦੇ ਪੁੱਤਰ ਦੀ ਵੀ ਤੇ ਬੇਟੀ ਦੀ ਵੀ ਦਾਤ ਬਖਸ਼ੀ, ਬੜੀ ਕਿਰਪਾ ਬਾਬਾ ਜੀ ਦੀ।
ਜਦੋਂ ਇੱਥੇ ਅਰਦਾਸ ਕੀਤੀ ਸੀ, ਮਨ ਦੇ ਵਿੱਚ ਸੀਗਾ ਵੀ ਹਾਂ ਵੀ ਵਾਹਿਗੁਰੂ ਤੋਂ ਅਰਦਾਸ ਕੀਤੀ ਹੈ ਤਾਂ ਜਲਦੀ ਹੀ ਫਲ ਮਿਲੂਗਾ?
ਹਾਂਜੀ, ਮੈਨੂੰ ਬਹੁਤ ਜਲਦੀ ਮਿਲ ਗਿਆ ਫਲ।
ਇਸੇ ਕਰਕੇ ਅੱਜ ਵੀ ਕਈ ਜੋੜੀਆਂ ਜਿਨ੍ਹਾਂ ਦੇ ਘਰ ਬੱਚਾ ਨਹੀਂ ਹੋ ਰਿਹਾ ਹੁੰਦਾ, ਉਹ ਸੰਗਤ ਰੂਪੀ ਇਸ ਅਸਥਾਨ ਤੇ ਬੱਚੇ ਦੀ ਦਾਤ ਮੰਗਦੀਆਂ ਨੇ ਅਤੇ ਕਈਆਂ ਦੀ ਇਹ ਅਰਦਾਸ ਪੂਰੀ ਵੀ ਹੋਈ। ਮਾਤਾ ਜੀ, ਕੀ ਕੀ ਲੈ ਕੇ ਆਏ ਸੀਗੇ ਮਿੱਸਾ ਪ੍ਰਸ਼ਾਦਾ ਨਾਲ?
ਅੱਜ ਮਿੱਸਾ ਪ੍ਰਸਾਦਾ ਸੀ, ਲੱਸੀ ਤੇ ਗੰਡਾ ਸੀ।
ਅੱਛਾ।
ਹਾਂ, ਜੋ ਅਜੇ ਵੀ ਉਹ ਚੱਲਦੀ ਮਰਜ਼ਾਦਾ ਜੀ, ਅਜੇ ਵੀ ਪੂਰੀ ਚੱਲਦੀ ਆ।
ਉਹ ਠੀਕ ਹੈ।
ਹਾਂ, ਅਜੇ ਵੀ ਜਿਹੜੀ ਸੰਗਤ ਆਉਂਦੀ ਉਹਨਾਂ ਨੂੰ ਮਿਲਦਾ ਪ੍ਰਸ਼ਾਦਾ ਵੀ ਮਿਲਦਾ ਵਾ ਤੇ ਗੰਡਾ ਵੀ ਮਿਲਦਾ ਏ ਤੇ ਹੁਣ ਦਹੀਂ ਵੀ ਲੈ ਕੇ ਆਉਂਦੇ, ਸਾਰਾ ਕੁਝ। ਹੁਣ ਤੇ ਮਾਲਕ ਦੀ ਕਿਰਪਾ ਜੀ, ਲੋਕਾਂ ਦੀ ਆਸਥਾ ਹੀ ਬੜੀ ਵਧੀ ਪਈ ਆ।
ਅਸੀਂ ਕਹਿੰਦੇ ਆ ਵੀ ਮਾਡਰਨ ਸਾਇੰਸ ਬੜੀ ਵੱਡੀ ਚੀਜ਼ ਹੈ, ਇਦਾਂ ਅਰਦਾਸ ਕਰਾਂਗੇ ਤਾਂ ਇਦਾਂ। ਕਈ ਵਾਰੀ ਦਿਮਾਗ 'ਚ ਬੜੀਆਂ ਚੀਜ਼ਾਂ ਆ ਜਾਂਦੀਆਂ, ਤੁਹਾਡੇ ਵੀ ਦਿਮਾਗ 'ਚ ਉਸ ਸਮੇਂ ਆਉਂਦੀਆਂ ਸੀ?
ਜੀ, ਮਹਾਰਾਜ ਤੋਂ ਬਿਨਾਂ ਤਾਂ ਕੁਝ ਵੀ ਨਹੀਂਗਾ। ਮਹਾਰਾਜ ਤੋਂ ਜੋ ਮੰਗਾਂਗੇ ਮਹਾਰਾਜ ਦਿੰਦਾ।
ਹਾਂਜੀ, ਅਸੀਂ ਪਹਿਲਾਂ ਸੁਖਨਾ ਸੁੱਖ ਕੇ ਗਏ ਸੀ ਵੀ ਬਾਬਾ ਜੀ ਸਾਨੂੰ ਹੋਟਲ ਸਾਡੇ ਵੀ ਪੈ ਜਾਣ ਤੇ ਅਸੀਂ ਵੀ ਆਵਾਂਗੇ ਜ਼ਰੂਰ। ਉਦੋਂ ਸਾਡੇ ਹੋਟਲ ਵੀ ਚਾਲੂ ਹੋ ਗਏ ਸੀ, ਅਸੀਂ ਫਿਰ ਇੱਥੇ ਆਏ ਸੀ ਬਾਬਾ ਜੀ ਦੇ ਮੱਥਾ ਟੇਕਣ। ਫਿਰ ਇਹਨਾਂ ਦੀ ਸ਼ਾਦੀ ਹੋ ਗਈ, ਫਿਰ ਲੈ ਕੇ ਆਏ ਸੀ। ਹਾਂਜੀ, ਫਿਰ ਅਸੀਂ ਇਹੋ ਹੀ ਬਾਬੇ ਦੀ ਗਾੜੀ ਅਰਦਾਸ ਕਰਕੇ ਗਏ ਸੀ, ਸਾਨੂੰ ਪੁੱਤਰ ਦੀ ਦਾਤ ਬਖਸ਼ੋ। ਹਾਂਜੀ, ਤੇ ਹੁਣ ਅਸੀਂ ਲੈ ਕੇ ਆਏ।
ਅੱਜ ਵੀ ਇਹ ਜੋ ਦਾਤ ਮਿਲ ਰਹੀ ਹੈ ਉਹ ਸਾਇੰਸ ਤੋਂ ਪਰੇ ਹੈ। ਇਸੇ ਕਰਕੇ baba budha sahib ji ਨੂੰ ਪੁੱਤਾਂ ਦੇ ਦਾਨੀ ਵੀ ਕਿਹਾ ਜਾਂਦਾ।
ਬਾਕੀ ਆਸ ਰੱਖਣੀ ਪੈਂਦੀ ਆ, ਕਾਹਲਾ ਨਾ ਪੈ ਜੇ ਬੰਦਾ। ਹਾਂ, ਐਵੇਂ ਡਾਲਾ ਡੋਲ 'ਚ ਪੈ ਜੇ ਬਸ, ਤੇ ਫਿਰ ਤੇ ਬੰਦਾ ਦੀ ਫਿਰ ਯਕੀਨ ਜਾਂ ਮੁੱਕ ਜਾਂਦਾ ਨਾ, ਤੇ ਗੁਰੂ ਤੇ ਯਕੀਨ ਰੱਖਣਾ ਪੈਂਦਾ ਵਾ ਤੇ ਉਹਦੇ ਫਿਰ ਸਭ ਕੁਝ ਮਿਲਦਾ ਏ।